ਪੰਜਾਬ ਦੇ ਅੰਦਰ ਸ਼ਾਮ ਦੇ ਟਾਈਮ ਤੇ ਮੀਂਹ ਅਤੇ ਭਾਰੀ ਤੂਫਾਨ ਦੇ ਕਾਰਨ ਲੋਕਾਂ ਦਾ ਭਾਰੀ ਨੁਕਸਾਨ ਹੋਇਆ। ਜਿੱਥੇ ਤੂਫਾਨ ਦੇ ਨਾਲ ਬਹੁਤ ਸਾਰੇ ਦਰਖਤ ਡਿੱਗੇ ਨੇ, ਉੱਥੇ ਹੀ ਕਈ ਗੱਡੀਆਂ ਦਾ ਨੁਕਸਾਨ ਹੋਣ ਦੀ ਖਬਰ ਸਾਹਮਣੇ ਆਈ ਹੈ। ਪਰ ਅਜਿਹੇ ਵਿੱਚ ਸੰਗਰੂਰ ਦੇ ਦਿੜਬਾ ਅੰਦਰ ਇੱਕ ਵੱਡਾ ਹਾਦਸਾ ਹੋਣ ਵੇਲੇ ਇਸ ਵੱਲੋਂ ਬਚ ਗਿਆ, ਜਦੋਂ ਇੱਕ ਪੈਟਰੋਲ ਪੰਪ ਦਾ ਤਕਰੀਬਨ ਅੱਧਾ ਸ਼ੈੱਡ ਤੂਫਾਨ ਦੇ ਨਾਲ ਉੱਡ ਗਿਆ। ਸ਼ੈੱਡ ਦੇ ਪਰਖੱਚੇ ਇੰਨੀ ਦੂਰ ਤੱਕ ਗਿਰੇ ਕਿ ਉਹ ਖੇਤਾਂ ਦੇ ਵਿੱਚ ਚਾਦਰਾਂ ਵਿਛ ਗਈਆਂ। ਪੈਟਰੋਲ ਪੰਪ ਮਾਲਕ ਦੀਪਕ ਕੁਮਾਰ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰੰਤੂ ਪੰਦਰਾਂ ਲੱਖ ਰੁਪਏ ਤੋਂ ਵੱਧ ਦਾ ਨੁਕਸਾਨ ਹੋ ਗਿਆ। ਇੱਕ ਕਾਰ ਤੇ ਪੈਟਰੋਲ ਪੰਪ ਤੇ ਕੰਮ ਕਰਨ ਵਾਲੇ ਕਰਿੰਦੇ ਪੈਟਰੋਲ ਪਾ ਰਹੇ ਸੀ, ਜਿਸ ਦੇ ਉੱਪਰ ਸ਼ੈੱਡ ਦੀ ਚਾਦਰ ਗਿਰਨ ਦੇ ਨਾਲ ਉਸ ਦਾ ਸ਼ੀਸ਼ਾ ਟੁੱਟ ਗਿਆ। ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਉਹਨੇ ਕਿਹਾ ਕਿ ਅਜਿਹੇ ਵਿੱਚ ਸ਼ੈੱਡ ਗਿਰਨ ਦੇ ਨਾਲ ਕੋਈ ਅੱਗ ਜਨਕ ਘਟਨਾ ਨਹੀਂ ਵਾਪਰੀ, ਜਿਸ ਕਰਕੇ ਬਚਾ ਰਿਹਾ ਹੈ।
ਜੀ, ਕਿਸ ਤਰ੍ਹਾਂ ਦਾ ਨੁਕਸਾਨ ਹੋਇਆ ਜੀ? ਕਿੰਨਾ ਕੁ ਜਿਹੜਾ ਹੈਗਾ ਇਹ ਤੇਜ਼ ਤੂਫਾਨ ਸੀ?
ਤੂਫਾਨ ਤਾਂ ਬਹੁਤ ਜ਼ਿਆਦਾ ਤੇਜ਼ ਸੀਗਾ। ਐਂ ਲਾ ਲਓ ਵੀ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਇਹ ਸਾਰਾ ਅਹ, ਉਹ ਹੋ ਗਿਆ ਹੈਗਾ, ਨੁਕਸਾਨ ਹੋ ਗਿਆ ਹੈਗਾ। ਤੁਸੀਂ ਦੇਖ ਸਕਦੇ ਹੋਗੇ ਸ਼ੈੱਡ ਸਾਰਾ ਉੱਡ ਗਿਆ ਹੈਗਾ। ਇਸ ਮੇਰਾ ਬੀ ਸਾਈਡ ਪੰਪ ਹੈਗਾ, ਜਿਹਦੇ ਵਿੱਚ ਕੰਪਨੀ ਦੀ ਕੋਈ ਇਨਵੋਲਵਮੈਂਟ ਨਹੀਂ ਹੁੰਦੀ ਹੈਗੀ ਇਹਨੂੰ ਦੁਬਾਰਾ ਰਿਪੇਅਰ ਕਰਨ ਦੇ ਵਿੱਚ।
ਕਿਸ ਨਾਮ ਤੇ ਜੀ ਪੰਪ ਹੈ?
ਵੀ ਦਿੜਬਾ ਫਿਲਿੰਗ ਸਟੇਸ਼ਨ ਦੇ ਨਾਂ ਤੇ ਪਾਤੜਾਂ ਰੋਡ ਤੇ ਹੈਗਾ। ਤੇ ਸ਼ੈੱਡ ਉੱਡ ਗਿਆ ਦੇਖੋ, ਇਧਰੋਂ ਸਾਰੀਆਂ ਬਾਉਂਡਰੀ ਵਾਲ ਦੀਆਂ ਕੰਧਾਂ ਕੁੰਧਾਂ ਦਾ ਨੁਕਸਾਨ ਹੋਇਆ ਹੈਗਾ। ਦਫ਼ਤਰ ਦਾ ਜਿਹੜਾ ਉਹ ਹੁੰਦਾ ਹੈਗਾ ਆਪਣਾ, ਕੀ ਕਹਿੰਦੇ ਹੁੰਦੇ ਨੇ ਉਹਨੂੰ, ਅਮ, ਬਾਦਰਾ ਹੁੰਦਾ ਹੈਗਾ, ਉਹ ਡਿੱਗ ਗਏ ਨੇਗੇ। ਜਿਹੜੇ ਸ਼ੈੱਡ should ਪਾਏ ਹੋਏ ਸੀ ਕਾਰ ਪਾਰਕਿੰਗ ਵਗੈਰਾ ਵਾਸਤੇ, ਉਹ ਡਿੱਗ ਗਏ। ਲਾਈਟ ਪੋਲ ਡਿੱਗ ਗਏ ਨੇ ਕਈ। ਸਾਡੇ ਦੋ ਹੋਰਡਿੰਗ ਬੋਰਡ ਲੱਗੇ ਹੋਏ ਸੀ ਕੰਪਨੀ ਵੱਲੋਂ ਐਡਵਰਟਾਈਜ਼ਮੈਂਟ ਵਾਸਤੇ। ਕੰਪਨੀ ਨੂੰ ਅਹ, ਹਨੇਰੀ ਨੂੰ ਨਹੀਂ ਛੱਡੇ ਹੈਗੇ। ਵੀਹ ਵੀਹ ਪੱਚੀ ਪੱਚੀ ਸਾਲ ਹੋ ਗਏ ਸੀ ਜਿਨ੍ਹਾਂ ਨੂੰ ਲੱਗਿਆ ਨੂੰ। ਜਾਮਣ ਦਾ ਬੂਟਾ ਲੱਗਿਆ ਹੋਇਆ ਸੀਗਾ, ਬਹੁਤ ਹੈਵੀ ਸੀਗਾ।
ਕਿੰਨੀ ਕੁ ਦੂਰ ਦੂਰ ਤੱਕ ਜਿਹੜੇ ਇਹਦੇ ਪਰਖੱਚੇ ਉਡੇ ਹੈਗੇ ਨੇ?
ਇਹ ਲਗਾ ਲਓ ਵੀ ਜਿਹੜਾ ਪੰਜ ਤੋਂ ਛੇ ਕਿੱਲਿਆਂ ਤੇ ਜਾ ਕੇ ਮਟੀਰੀਅਲ ਜਾ ਕੇ ਡਿੱਗਿਆ ਹੈਗਾ, ਪੰਪ ਦਾ ਜਿਹੜਾ ਮਾਲ ਹੈਗਾ।
ਖੇਤਾਂ 'ਚ ਤੇ
ਤੁਸੀਂ ਆਲੇ ਦੁਆਲੇ ਖੇਤਾਂ 'ਚ ਦੇਖ ਸਕਦੇ ਹੋਗੇ ਡਿੱਗਿਆ ਹੋਇਆ।
ਕਿੰਨੇ ਕੁ ਜੇ ਆਪਾਂ ਫਿਲਹਾਲ ਕਿੰਨਾ ਕੁ ਅੰਦਾਜ਼ਾ ਲਾ ਸਕਦੇ ਹਾਂ ਵੀ ਨੁਕਸਾਨ ਕਿੰਨਾ ਕੁ ਹੋ ਗਿਆ ਹੈਗਾ?
ਦੇਖੋ, ਜੇ ਐਸਟੀਮੇਟ ਦੀ ਲਾ ਕੇ ਚੱਲੀਏ, ਫਿਲਹਾਲ ਤਾਂ ਆਪਾਂ ਕੋਈ ਜੱਜਮੈਂਟ ਨਹੀਂ ਲਾ ਸਕਦੇ, ਪਰ ਜਿਹੜੀ ਜ- ਸਾਡਾ ਐਸਟੀਮੇਟ ਕਹਿੰਦਾ ਵੀ ਪੰਦਰਾਂ ਪਲੱਸ ਨੁਕਸਾਨ ਹੈਗਾ, ਕਿਉਂਕਿ ਜਿਹੜੀ ਆ ਕਨੋਪੀ ਦੀ ਫਾਲ ਸੀਲਿੰਗ ਡਿੱਗੀ ਹੈਗੀ, ਡਾਊਨ ਸੀਲਿੰਗ ਡਿੱਗੀ ਹੈਗੀ, ਇਹੀ ਤਕਰੀਬਨ ਛੇ ਤੋਂ ਸੱਤ ਲੱਖ ਰੁਪਏ ਦੀ ਇਕੱਲੀ ਇਹੀ ਇਹੀ ਹੈਗੀ। ਜੀ, ਜਾਨੀ ਨੁਕਸਾਨ ਤੋਂ ਬਚ ਗਏ, ਪਰ ਜੋ ਮੌਕੇ ਤੇ ਇੱਕ ਗੱਡੀ ਨੂੰ ਤੇਲ ਪਾ ਰਹੇ ਸੀ, ਉਹਦਾ ਸ਼ੀਸ਼ਾ ਜ਼ਰੂਰ ਟੁੱਟਿਆ ਹੈਗਾ।
ਕਰਿੰਦੇ ਵੀ ਕੰਮ ਕਰ ਰਹੇ ਸੀ, ਕੋਈ ਜਾਨੀ ਨੁਕਸਾਨ ਤਾਂ?
ਹਾਂ ਹਾਂਜੀ, ਦਫ਼ਤਰ ਦੀਆਂ ਲਾਈਟਾਂ ਲੂਟਾਂ ਬੰਦ ਨੇਗੀਆਂ ਤੇ ਪੋਲ ਵਗੈਰਾ, ਲਾਈਟਾਂ ਦੇ ਪੋਲ ਡਿੱਗ ਗਏ ਨੇਗੇ। ਤੁਸੀਂ ਦੇਖਿਆ ਹੈਗਾ ਫਰੰਟ ਵਾਲੇ ਪੋਲ ਡਿੱਗੇ ਪਏ ਨੇਗੇ ਤੇ ਦਫ਼ਤਰ ਦੀ ਕੋਈ ਲਾਈਟ ਨਹੀਂ ਚੱਲ ਰਹੀ ਹੈਗੀ।
ਕੀ ਲੱਗਦਾ ਵੱਡਾ ਨੁਕਸਾਨ ਹੋ ਸਕਦਾ ਸੀ ਕੋਈ?
ਕ- ਹਾਂਜੀ।
ਵੱਡਾ ਨੁਕਸਾਨ ਵੀ ਹੋ ਸਕਦਾ ਸੀ?
ਹਾਂ, ਵੱਡਾ ਨੁਕਸਾਨ ਜੇ ਮੌਕੇ ਤੇ ਨਾ ਮੁ- ਮੁਲਾਜ਼ਮ ਭੱਜਦੇ ਇੱਧਰ ਉੱਧਰ ਹੁੰਦੇ ਜਾਂ ਕੋਈ ਗਾਹਕ ਵੱਧ ਹੁੰਦਾ ਤਾਂ ਜਾਨੀ ਨੁਕਸਾਨ ਵੀ ਹੋ ਸਕਦਾ।
ਬਿਲਡਿੰਗ ਦਾ ਵੀ ਨੁਕਸਾਨ ਦੇਖਿਆ ਗਿਆ, ਉੱਧਰ ਪਿੱਛੇ ਬਿਲਡਿੰਗ ਵੀ ਗਿਰੀ ਹੈ ਤੁਹਾਡੀ।
ਉਹ ਡ- ਜਿਹੜੀਆਂ ਉਹ ਵੱਧ ਰਹੇ ਸੀ ਸਾਰੇ ਡਿੱਗ ਗਏ ਨੇਗੇ। ਉਹਨਾਂ ਦਾ ਕੋਈ ਸ਼ੈੱਡ ਡਿੱਗ ਪਾਇਆ ਹੋਇਆ ਸੀਗਾ, ਜਿਹੜਾ ਕਿ ਜਨਰੇਟਰ ਤੇ ਪਾਇਆ ਹੋਇਆ ਸੀ ਜਾਂ ਕਿਸੇ ਵੀ ਚੀਜ਼ ਤੇ ਸ਼ੈੱਡ ਪਾਇਆ ਸੀਗਾ, ਵਾਟਰ ਕੂਲਰ ਤੇ ਪਾਇਆ ਸੀ, ਕੁਝ ਨਹੀਂ ਛੱਡਿਆ। ਉਹ ਸਾਰੇ ਸ਼ੈੱਡ ਆਲੇ ਦੁਆਲੇ ਦੇ ਖੇਤਾਂ ਦੇ ਵਿੱਚ ਚਾਦਰਾਂ ਉੱਡ ਕੇ ਚਲੀਆਂ ਗਈਆਂ ਨੇਗੀਆਂ।
ਕੋਈ ਪ੍ਰਸ਼ਾਸਨ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ, ਕੋਈ ਵਿਭਾਗ ਨੂੰ ਕੋਈ ਵੀ ਅਪੀਲ ਕਿਸੇ ਤਰ੍ਹਾਂ ਦੀ?
ਅਸੀਂ ਤਾਂ ਮੈਂ ਪ੍ਰਸ਼ਾਸਨ ਤੋਂ ਇਹੀ ਅ, ਅਪੀਲ ਕਰਦੇ ਹਾਂਗੇ ਵੀ ਪ੍ਰਸ਼ਾਸਨ ਸਰਕਾਰੀ ਤੌਰ ਤੇ ਕੋਈ ਵਿੱਤੀ ਸਹਾਇਤਾ ਮਿਲ ਸਕਦੀ ਹੈ ਤਾਂ ਸਾਨੂੰ ਦਿੱਤੀ ਜਾਵੇ। ਅਸੀਂ ਜੀਐਸਟੀ ਵੀ ਪੇ ਕਰਦੇ ਹਾਂ, ਟੈਕਸ ਵੀ ਪੇ ਕਰਦੇ ਹਾਂਗੇ।